ਜਿਵੇਂ ਹੁਣ ਕਾਲੇ ਵਾਲੀ ਸਾਈਡ ਮੇਰੀ ਭੂਆ ਨੇ ਕੋਠੀ ਬਣਾਈ ਹੈ, ਉਹਨਾਂ ਪਾਣੀ ਸਾਰਾ ਮਤਲਬ ਦੂਜਾ ਵਰਤਦੇ ਨੇ, ਨਹਿਰੀ ਪਾਣੀ ਵਰਤਦੇ ਨੇ, ਹੌਦੀਆਂ ਨਾਲ ਮਤਲਬ ਉਹ 'ਚ ਕਵਰ ਕਰ ਲੈਂਦੇ, ਉਹਦੇ 'ਚ ਸਾਰੇ ਉਹਦੇ ਨਾਲ ਤਰਾਈ ਕੀਤੀ ਹੈ, ਉਹਨਾਂ ਦੀ ਵੀ ਇੱਕ ਪਰਸੈਂਟ ਵੀ ਦਿੱਕਤ ਆਈ ਨਹੀਂ ਹੈਗੀ।
ਅੱਛਾ ਜੀ, ਅੱਛਾ ਜੀ। ਤੁਹਾਡੇ ਕਹਿਣ ਦਾ ਮਤਲਬ ਜੋ ਆਪਾਂ ਘਰ ਦੇ ਵਿੱਚ ਪਾਣੀ ਵਰਤਦੇ ਆਂਗੇ ਤੇ ਇੱਕ ਨਹਿਰੀ ਪਾਣੀ ਦੇ ਇਹਨਾਂ ਦੋਵਾਂ 'ਚ ਡਿਫਰੈਂਸ ਹੈਗਾ ਜੀ।
ਜੀ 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 ਡਿਫਰੈਂਸ ਆਪਣੇ ਪਾਣੀ 'ਚ ਵੀ ਸ਼ੋਰ ਹੈ, ਹਨਾ।
ਠੀਕ ਹੈ ਜੀ। ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਛੋਟੇ ਪਰਿਵਾਰਾਂ ਦੇ ਲਈ ਘੱਟ ਕੀਮਤ ਦੇ ਵਿੱਚ ਬਣੀ ਹੋਈ ਕੋਠੀ ਲੈ ਕੇ ਹਾਜ਼ਰ ਹਾਂ ਜੀ। ਜੇਕਰ ਤੁਸੀਂ ਆਪਣਾ ਘਰ ਜਾਂ ਮਕਾਨ ਵੇਚਣਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰਾਂ ਦੇ ਉੱਤੇ ਵੀਡੀਓ ਬਣਾ ਕੇ ਭੇਜ ਸਕਦੇ ਹੋ ਤੇ ਅਸੀਂ ਬਿਲਕੁਲ ਫ੍ਰੀ ਉਸ ਦੀ ਐਡ ਕਰਾਂਗੇ, ਕੋਈ ਵੀ ਤੁਹਾਡੇ ਤੋਂ ਰੁਪਈਆ ਨਹੀਂ ਲੈਤਾ ਜਾਊਗਾ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਆਰਕੀਟੈਕਟ ਭਰਾ ਤੇ ਪਰਿਵਾਰ ਦੇ ਨਾਲ ਸਾਰੀ ਗੱਲਬਾਤ ਕਰਾਂਗੇ, ਉਹਨਾਂ ਤੋਂ ਜਾਣਾਂਗੇ ਵੀ ਇਸ ਕੋਠੀ ਨੂੰ ਬਣਾਉਣ ਦੇ ਵਿੱਚ ਕੁੱਲ ਕਿੰਨਾ ਖਰਚਾ ਆਇਆ ਤੇ ਕੀ ਕੁਝ ਖਾਸ ਕੀਤਾਗਾ। ਬਾਕੀ ਵੀਰ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਡੇ ਤੱਕ ਇਦਾਂ ਦੀਆਂ ਹੋਰ ਵੀਡੀਓ ਪਹੁੰਚਦੀਆਂ ਰਹਿਣ। ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਤੇ ਆਓ ਅੱਜ ਦੀ ਆਪਾਂ ਸਟਾਰਟ ਕਰਦੇ ਹਾਂ ਇਹ ਵੀਡੀਓ ਤੇ ਸਾਰੀ ਗੱਲਬਾਤ ਕਰਦੇ ਹਾਂ ਬਾਈ ਹੁਣਾਂ ਦੇ ਨਾਲ। ਸੋ ਹਾਂਜੀ ਦੋਸਤੋ, ਹੁਣ ਤੁਹਾਨੂੰ ਮਿਲਾਵਾਂਗੇ ਬਾਈ ਹੁਣਾਂ ਦੇ ਨਾਲ, ਸਾਰੀ ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਭਰਾ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ, ਤੁਸੀਂ ਦੱਸੋ?
ਵਧੀਆ ਵੀਰੇ। ਵੀਰੇ ਪਹਿਲਾਂ ਤਾਂ ਆਪਾਂ ਆਪਣੇ ਦਰਸ਼ਕ ਵੀਰਾਂ ਨੂੰ ਦੱਸ ਦਈਏ ਆਪਾਂ ਪਿੰਡ ਕਿਹੜੇ ਖੜੇ ਆ ਤੇ ਤੁਹਾਡਾ ਨਾਂ ਕੀ ਆ ਜੀ?
ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਵੀਰੇ, ਪਿੰਡ ਜੋਗਾ, ਮਾਨਸਾ ਜ਼ਿਲ੍ਹਾ ਜੀ।
ਹਾਂਜੀ ਜੀ ਵੀਰੇ।
ਹਾਂਜੀ
ਗੁਰਪ੍ਰੀਤ ਵੀਰੇ, ਕਦੋਂ ਤੁਹਾਡੇ ਮਨ ਦੇ ਵਿੱਚ ਆ ਗਿਆ ਵੀ ਯਾਰ ਹੁਣ ਸਰਦਾ ਨਹੀਂ ਹੈਗਾ, ਨਵੀਂ ਕੋਠੀ ਪਾ ਲਈਏ?
ਵੀਰੇ, ਇਹ ਮਨ 'ਚ ਆਇਆ ਸਾਡੇ ਸਾਡੇ ਪੁਰਾਣੇ ਬਜ਼ੁਰਗਾਂ ਦੀ ਜਗ੍ਹਾ ਬਣਾਈ ਵੀ ਸੀਗੀ, ਘਰ ਬਣਾਏ ਹੋਏ ਸੀਗੇ ਅਤੇ ਕੁਛ ਤਾਂ ਸਮੇਂ ਦੇ ਹਿਸਾਬ ਨਾਲ ਉਹ ਰਿਪੇਅਰ ਮੰਗ ਰਹੇ ਸੀਗੇ, ਕੁਛ ਮਤਲਬ ਵੀ ਐਂ ਸੀਗਾ ਵੀ ਨਵੀਂ ਕੋਠੀ ਪਾਈਏ, ਨਵਾਂ ਘਰ ਪਾਈਏ ਅਸੀਂ ਵੀ ਅਤੇ ਨਵੇਂ ਹਿਸਾਬ ਨਾਲ ਚੇਂਜ ਹੋਈਏ, ਇਸ ਹਿਸਾਬ 'ਤੇ ਅਸੀਂ ਆਪਦਾ।
ਜੀ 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 ਠੀਕ ਹੈ ਵੀਰੇ, ਠੀਕ ਹੈ ਵੀਰੇ।
ਹਾਂਜੀ।
ਤੇ ਬਾਈ ਜੀ ਸਭ ਤੋਂ ਜ਼ਰੂਰੀ ਹੁੰਦਾਗਾ ਘਰ ਬਣਾਉਣ ਤੋਂ ਪਹਿਲਾਂ ਘਰ ਦਾ ਨਕਸ਼ਾ, ਤੇ ਨਕਸ਼ੇ ਦਾ ਫਿਰ ਤੁਸੀਂ ਕਿੱਥੋਂ ਡਿਜ਼ਾਈਨ ਕਰਾਇਆ?
ਹਾਂਜੀ।
ਕਿਉਂਕਿ ਨਕਸ਼ਾ ਬਹੁਤ ਸੋਹਣਾ ਗਾ, ਜਿਵੇਂ ਤੁਸੀਂ ਘੱਟ ਜਗ੍ਹਾ ਨੂੰ ਵਧੀਆ ਤਰੀਕੇ ਦੇ ਨਾਲ ਮੇਨਟੇਨ ਕੀਤਾਗਾ, ਚੀਜ਼ ਬੋਲਦੀ ਆ ਹਨਾ, ਬਾਕਮਾਲ ਕੰਮ ਹੋਇਆ ਸਾਰਾ।
ਹਾਂਜੀ। ਹਾਂਜੀ। ਹਾਂਜੀ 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 ਹਾਂਜੀ।
ਤੇ ਇਹ ਫਿਰ ਵੀਰੇ ਕਿੱਥੋਂ ਤੁਸੀਂ ਡਿਜ਼ਾਈਨ ਕਰਾਈ ਹੈ ਕੋਠੀ?
ਇਹ ਵੀਰੇ ਮਾਨਸਾ ਤੋਂ ਕਰਾਇਆ, ਬੀ ਫੋਰ you architect ਮੁੰਡਾ, ਉਹ ਤੋਂ ਕਰਵਾਇਆ ਜੀ।
ਅੱਛਾ ਵੀਰੇ,
ਹਾਂਜੀ, ਉਹ ਤੋਂ ਮਾਨਸਾ ਤੋਂ ਨਕਸ਼ਾ ਲਿਆ, ਸਮਨਦੀਪ ਸਿੰਘ ਤੋਂ ਜੀ।
ਅੱਛਾ
ਵੀਰੇ ਉਹਨਾਂ ਨੇ ਸਾਨੂੰ ਏ ਤੋਂ ਜ਼ੈਡ ਤਾਈਂ ਕੁੱਲ ਚੀਜ਼ ਦਿੱਤੀ ਆ। ਆਹ ਵੇਖੋ, ਸਾਨੂੰ ਸਾਰਾ ਨਕਸ਼ੇ 'ਤੇ ਉਹਨਾਂ ਨੇ ਡਿਜ਼ਾਈਨ ਵਗੈਰਾ ਸਾਰਾ ਕੁਛ ਦਿੱਤਾ ਗਾ।
ਅੱਛਾ ਜੀ ਜੀ ਵੀਰੇ।
ਹਾਂਜੀ, ਕੁੱਲ ਡਰਾਇੰਗ ਦਿੱਤੀ ਆ ਸਾਨੂੰ, ਏ ਟੂ ਜ਼ੈਡ ਸਾਰੀ ਡਰਾਇੰਗ ਦਿੱਤੀ ਆ।
ਸੋ ਦੋਸਤੋ ਤੁਸੀਂ ਆਹ ਵੇਖ ਸਕਦੇ ਹੋ ਬੀ ਫੋਰ you ਵਾਲੇ ਭਰਾ ਨੇ ਫੁੱਲ ਡਿਟੇਲ ਦੇ ਵਿੱਚ ਕੱਲਾ ਕੱਲਾ ਨਕਸ਼ਾ ਦਿੱਤਾ ਵਾ। ਇੰਨੇ ਤਾਂ ਮੈਂ ਨਹੀਂ ਜ਼ਿਆਦਾਤਰ ਬਾਈ ਦੇਖੀ ਨਹੀਂ ਹੈਗੀਆਂ ਡਰਾਇੰਗਾਂ ਵੀ ਜਿੰਨੀਆਂ ਤੁਸੀਂ ਚੱਕੀ ਫਿਰਦੇ ਹੋ।
ਹਾਂਜੀ, ਨਹੀਂ, ਏ ਟੂ ਜ਼ੈਡ ਸਭ ਡਰਾਇੰਗ ਦਿੱਤੀ ਹੈ ਜੀ ਉਹਨਾਂ ਨੇ, ਏ ਸੀ ਫਿਟਿੰਗ, ਇਲੈਕਟ੍ਰੀਸ਼ਨ, ਪਲੰਬਰ, ਕੁੱਲ ਡਰਾਇੰਗ ਉਹਨਾਂ ਨੇ ਦਿੱਤੀ ਆ ਸਾਨੂੰ ਜੀ।
ਅੱਛਾ ਜੀ, ਠੀਕ ਆ ਬਾਈ।
ਹਾਂਜੀ,
ਤੇ ਬਾਈ ਮਹਿੰਗੇ ਕਿੰਨੇ ਕੁ ਨੇ ਫਿਰ?
ਰੇਟ ਬਹੁਤ ਸਹੀ ਆ ਵੀਰੇ, ਮਹਿੰਗੇ ਨਹੀਂ ਹੈਗੇ ਬਹੁਤ।
ਅੱਛਾ ਵੀ ਆਹ ਵੀਡੀਓ ਦੇਖ ਕੇ ਜੇ ਆਪਾਂ ਸਕਰੀਨ ਤੇ ਨੰਬਰ ਦੇ ਦਾਂਗੇ ਬਾਈ ਦਾ, ਬੀ ਫੋਰ you ਵਾਲਿਆਂ ਦਾ, ਤੇ ਵੀ ਜੇ ਕਿਸੇ ਮੇਰੇ ਭਰਾ ਨੇ ਫੋਨ ਕਰਕੇ ਉਹਨਾਂ ਤੋਂ ਕੰਮ ਕਰਾਉਣਾ ਹੋਵੇ ਵੀ ਜਾਣੀ ਕਿ ਤੁਸੀਂ ਰეკਮੈਂਡ ਕਰਦੇ ਹੋ ਵੀ ਉਹ ਬੰਦੇ ਨਾਲ ਕੰਟੈਕਟ ਕਰਨਾ ਚਾਹੀਦਾ
ਹਾਂਜੀ। ਹਾਂਜੀ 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 ਬਹੁਤ ਬਹੁਤ ਵਧੀਆ ਜੀ ਉਹਨਾਂ ਦਾ, ਮਤਲਬ ਵੀ ਬਹੁਤ ਵਧੀਆ ਭਰਾ ਗੱਲਬਾਤ ਕਰਦਾ ਜੀ, ਵਧੀਆ ਆਪਣੀ ਗੱਲਬਾਤ ਸੁਣਦਾ ਸਾਰੀ, ਮਤਲਬ ਵੀ ਹੈ ਜਿਵੇਂ ਹੁਣ ਵਿੱਚ ਆਰਟੀ ਹੁੰਦਾ ਵੀ ਸੁਣਦੇ ਨਹੀਂ ਸਮਾਰ ਕੇ, ਉਦੋਂ ਬਾਅਦ ਫਾਈਲ ਦੇਣ ਤੋਂ ਬਾਅਦ, ਨਕਸ਼ੇ ਤੋਂ ਬਾਅਦ ਬਹੁਤ ਵਧੀਆ ਆਉਂਦੇ ਆ।
ਜੀ? ਹਾਂ ਹਾਂ ਜੀ ਜੀ ਜੀ
ਵਧੀਆ ਜਦੋਂ ਵੀ ਆਪਾਂ ਸੱਦਦੇ ਹਾਂ, ਜਦੋਂ ਵੀ ਲੋੜ ਆਪਾਂ ਨੂੰ, ਵਧੀਆ ਆਉਂਦੇ ਆ ਉਹ, ਵਧੀਆ ਆਪਣੇ ਨਾਲ ਗੱਲਬਾਤ ਕਰਦੇ ਆ ਜੀ।
ਜੀ ਠੀਕ ਹੈ ਵੀਰੇ।
ਹਾਂਜੀ
ਤੇ ਵੀਰੇ ਆਪਾਂ ਹੁਣ ਸ਼ੁਰੂਆਤ ਕਰ ਲੈਂਦੇ ਇੱਥੋਂ ਹੀ। ਤੇ ਜਿਹੜਾ ਆਹ ਆਪਣੀ ਰੋੜੀ ਪਈ ਹੋਈ ਹੈਗੀ ਵੀਰੇ ਹਨਾ, ਤੇ ਇੱਥੇ ਹੁਣ ਵੀਰੇ ਕੀ ਕੰਮ ਰਹਿੰਦਾ ਗਾ ਆਪਣਾ?
ਹਾਂਜੀ ਹਾਂਜੀ। ਇੱਥੇ ਜੀ ਬਸ ਹੁਣ ਵਿਹਲੇ ਹੋ ਗਏ ਝੋਨੇ ਤੋਂ ਜੀ, ਹੁਣ ਬਸ ਕੰਮ ਚਲਾ ਰਹੇ ਹਾਂ, ਅੱਗੇ ਵੀ ਕਰਨਾ ਜੀ।
ਜੀ
ਜਿਵੇਂ ਹੁਣ ਇੱਕ ਸਾਈਡ ਇੱਧਰ ਗ੍ਰੀਨਰੀ ਵਗੈਰਾ ਲੱਗ ਜੂਗੀ ਜੀ।
ਆਹ ਦਿਖਾ ਦਿਓ ਵੀਰੇ ਇਧਰੋਂ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇੱਥੇ ਗ੍ਰੀਨਰੀ ਲਾਉਣੀ ਆ ਸਾਰੀ। ਠੀਕ ਹੈ ਜੀ।
ਤੇ ਬਾਕੀ ਅੱਗੇ ਆ ਪੋਰਚ ਆ ਗਿਆ।
ਜੀ ਹਾਂਜੀ ਵੀਰੇ,
ਹਾਂਜੀ, ਇਹ ਮਤਲਬ ਜਿਵੇਂ ਗੱਡੀ ਵਗੈਰਾ ਖੜਾਉਣ ਨੂੰ ਜਗ੍ਹਾ ਆ ਗਈ ਆਪਣੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਤੇ ਵੀਰੇ ਗੱਲ ਕਰੀਏ ਇਹ ਕੁੱਲ ਸਕੁਅਰ ਫਿੱਟ ਕਿੰਨੀ ਬਣ ਗਈ ਜੀ ਆਪਣੀ ਜਗ੍ਹਾ ਥੱਲੋਂ ਤੇ ਉੱਪਰੋਂ?
ਇਹ ਇਹ ਉੱਪਰ ਨੀਚੇ ਬਾਈ ਸੌ ਸਕੁਅਰ ਫੁੱਟ ਜਗ੍ਹਾ ਬਣ ਗਈ।
ਅੱਛਾ ਜੀ।
ਹਾਂਜੀ।
ਕਮਰੇ ਕਿੰਨੇ ਰੱਖੇ ਨੇ ਵੀਰੇ?
ਦੋ ਬੈੱਡਰੂਮ ਆ ਗਏ ਜੀ ਨੀਚੇ, ਦੋ ਵਾਸ਼ਰੂਮ ਆ ਗਏ, ਡਰਾਇੰਗ ਰੂਮ ਤੇ ਰਸੋਈ, ਤੇ ਵਿਚਾਲੇ ਲੌਬੀ ਰਹਿ ਗਈ ਜੀ।
ਜੀ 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 ਠੀਕ ਆ ਬਾਈ।
ਹਾਂਜੀ।
ਆ ਵੀਰੇ ਪੱਥਰ ਫਿਰ ਕਿਹੜਾ ਲਾਇਆ, ਟਾਇਲ ਵਗੈਰਾ ਕਿਹੜੀ ਲਾਈ ਆ ਜੀ, ਇਹ ਵੀ ਦੱਸੋ।
ਇਹ ਟਾਇਲ ਜੀ ਇਹ ਭੁੱਚੋ ਤੋਂ ਲਿਆਂਦਾ ਪੱਥਰ ਜੀ।
ਅੱਛਾ ਵੀਰੇ, ਕੀ ਭਾਅ ਨੂੰ ਮਿਲ ਗਿਆ ਸੀਗਾ ਵੀਰੇ ਇਹ?
ਹਾਂਜੀ। ਇਹ ਬੱਤੀ ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਲਿਆਂਦਾ ਸੀਗਾ ਜੀ।
ਅੱਛਾ ਵੀਰੇ, ਇਹ ਸਾਈਜ਼ ਕੀ ਹੈਗਾ ਇਹਦਾ ਇਹ ਪੱਥਰ ਦਾ ਵੀਰੇ?
ਇਹ ਦੋ ਬਾਏ ਦੋ ਆ ਜੀ।
ਠੀਕ ਹੈ ਵੀਰੇ।
ਹਾਂਜੀ
ਤੇ ਦਰਸ਼ਕ ਵੀਰੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਅੱਗੇ ਜਾ ਕੇ ਆਪਾਂ ਵੀਡੀਓ ਦੇ ਵਿੱਚ ਹਨਾ ਜਿਹੜੇ ਮੇਰੇ ਵੀਰ ਨੇ ਬੀ ਫੋਰ you ਵਾਲਿਆਂ ਨੇ ਇਹ ਕੋਠੀ ਦਾ ਨਕਸ਼ਾ ਤਿਆਰ ਕੀਤਾਗਾ, ਆਪਾਂ ਸਾਰੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਆਓ ਜੀ ਤੁਹਾਨੂੰ ਦਿਖਾਉਣੇ ਹੈਗੇ ਰਸੋਈ।
ਹਾਂਜੀ
ਆ ਵੀਰੇ ਆਪਣੀ welcome entry ਦੇ ਨਾਲ ਤੁਸੀਂ ਰਸੋਈ ਦਿੱਤੀ ਹੈ। ਹਾਂਜੀ,
ਹਾਂਜੀ। ਇਹ ਰਸੋਈ ਦਿੱਤੀ ਹੈ welcome entry ਦੇ ਨਾਲ।
ਕੀ ਕੀ ਸਾਈਜ਼ ਆ ਵੀਰੇ ਇਹਦਾ?
ਇਹ ਗਿਆਰਾਂ ਬਾਏ ਬਾਰਾਂ ਦੀ ਹੈ ਜੀ ਰਸੋਈ।
ਅੱਛਾ ਵੀਰੇ, ਠੀਕ ਹੈ ਵੀਰੇ, ਬਿਲਕੁਲ ਬਾਈ ਦਿਖਦੀ ਹੈ ਜੀ।
ਹਾਂਜੀ, ਬਹੁਤ ਖੁੱਲ੍ਹੀ ਡੁੱਲੀ ਰਸੋਈ ਬਣੀ ਵੀ ਹੈ ਜੀ। ਹਾਂਜੀ
ਤੇ ਇਹਦੇ ਉੱਪਰ ਵੀਰੇ ਫਿਰ ਆਹ ਜਿਹੜਾ ਗ੍ਰੇਨਾਈਟ ਯੂਜ਼ ਕੀਤਾਗਾ ਇਹ ਵੀ ਦਿਖਾ ਦਿੰਦੇ ਆਪਾਂ ਹਨਾ ਵੀਰੇ ਨੇੜੇ ਤੋਂ।
ਹਾਂਜੀ
ਇਹ ਵੀਰੇ ਫਿਰ ਇਹ ਕਿੱਥੋਂ ਲਿਆਂਦਾ ਜੀ ਪੱਥਰ?
ਹਾਂਜੀ। ਇਹ ਸਾਰਾ ਪੱਥਰ ਭੁੱਚੋ ਤੋਂ ਹੀ ਆਇਆ ਵਾ ਜੀ।
ਅੱਛਾ ਵੀਰੇ, ਕੁੱਲ ਕੋਠੀ ਦੇ ਵਿੱਚ ਵੀਰੇ ਗ੍ਰੇਨਾਈਟ ਤੇ ਟਾਇਲ ਦੇ ਉੱਤੇ ਕਿੰਨਾ ਖਰਚਾ ਆ ਗਿਆ ਸੀਗਾ ਆਈਡੀਆ 'ਚ?
ਹਾਂਜੀ। ਇਹ ਤੇ ਖਰਚਾ ਜੀ ਐਂ ਲਾ ਲਓ ਵੀ ਡੇਢ ਲੱਖ ਰੁਪਏ ਦਾ ਤਾਂ ਪੱਥਰ ਆਇਆ ਸੀਗਾ ਜੀ।
ਅੱਛਾ ਵੀਰੇ,
ਬਾਕੀ ਇਹਦੀ ਲਵਾਈ ਖਰਚਾ ਹੋ ਗਿਆ ਕੁਛ, ਜਿੰਨਾ ਕੁਛ ਸੀਮੈਂਟ ਬਰੇਤੀ ਉਹ ਚੀਜ਼ ਆ ਗਈ ਜੀ।
ਠੀਕ ਹੈ ਜੀ।
ਐਂ ਲਾ ਲਓ ਵੀ ਤਿੰਨ ਕੁ ਲੱਖ ਦੇ ਕਰੀਬ ਸਾਰਾ ਕੰਪਲੀਟ ਹੋ ਗਿਆ ਸੀਗਾ ਜੀ ਪੱਥਰ।
ਸਾਰੀ ਕੋਠੀ ਦੇ ਵਿੱਚ ਜੀ ਵੀਰੇ।
ਹਾਂਜੀ, ਸਾਰਾ ਕੁਛ।
ਹਾਂਜੀ ਵੀਰੇ।
ਆਜੋ ਬ੍ਰਦਰ, ਤੁਹਾਨੂੰ ਇੱਧਰ ਡਰਾਇੰਗ ਰੂਮ ਦਿਖਾ ਦਿੰਦੇ ਆ। ਆਪਣਾ ਡਰਾਇੰਗ ਰੂਮ ਆ ਗਿਆ ਜੀ ਇੱਧਰ।
ਹਾਂਜੀ ਵੀਰੇ।
ਹਾਂਜੀ, ਇਹ ਬਾਰਾਂ ਬਾਏ ਬਾਰਾਂ ਦਾ ਡਰਾਇੰਗ ਰੂਮ ਆ ਗਿਆ।
ਜੀ ਭਰਾ।
ਹਾਂਜੀ, ਤੇ ਆਹ ਨਾਲ ਅਟੈਚ ਵਾਸ਼ਰੂਮ ਆ ਗਿਆ ਇਹਦੇ।
ਜੀ ਵੀਰੇ।
ਆਜੋ ਜੀ।
ਹਾਂਜੀ ਵੀਰੇ, ਵਾਸ਼ਰੂਮ ਦੇ ਵਿੱਚ ਵੀਰੇ ਕੀ ਕੁਝ ਖਾਸ ਕਰਨ ਦੀ ਕੋਸ਼ਿਸ਼ ਰੱਖੀ ਹੈ ਵੀਰੇ, ਜਿਵੇਂ ਟੂਟੀਆਂ ਵਗੈਰਾ ਨੇ ਜਾਂ ਹੋਰ?
ਤੇ ਟੂਟੀਆਂ ਵਗੈਰਾ ਜੀ, ਇਹ ਸਾਰਾ ਆਸ਼ੀਰਵਾਦ ਦਾ ਸਮਾਨ ਲਾਇਆ ਹੋਇਆ ਜੀ।
ਅੱਛਾ ਵੀਰੇ।
ਤੇ ਆਹ ਦੂਜਾ ਸਾਰਾ ਮੜਾਸ ਦਾ ਸਮਾਨ ਲਾਇਆ ਜੀ।
ਜੀ ਵੀਰੇ।
ਤੇ ਪੱਥਰ ਇਹ ਵੀ ਭੁੱਚੋ ਤੋਂ ਆਇਆ ਹੋਇਆ ਜੀ ਸਾਰਾ।
ਠੀਕ ਹੈ ਵੀਰੇ।
ਹਾਂਜੀ,
ਟੋਟਲ ਟੂਟੀਆਂ ਟਾਟੀਆਂ ਦੇ ਉੱਤੇ ਬਈ ਕਿੰਨਾ ਕੁ ਖਰਚਾ ਗਿਆ? ਠੀਕ ਆ ਕੁਆਲਿਟੀ ਕੰਪਨੀ ਦੀ ਜਿਵੇਂ ਤੁਸੀਂ ਦੱਸ ਰਹੇ ਹੋ?
ਪੂਰੀ ਵਧੀਆ ਕੁਆਲਿਟੀ ਹੈ ਜੀ, ਪੂਰੀ ਵਧੀਆ ਕੁਆਲਿਟੀ ਹੈ, ਨਾਲੇ ਵਾਜਬ ਰੇਟ ਨੇ, ਕੋਈ ਬਾਹਲੇ ਮਹਿੰਗੇ ਰੇਟ ਨਹੀਂ ਹੈਗੇ ਜੀ।
ਅੱਛਾ ਵੀਰੇ,
ਹਾਂਜੀ, ਰੇਟ ਵੀ ਸਹੀ ਨੇ ਇਹਨਾਂ ਦੇ।
ਠੀਕ ਹੈ ਵੀਰੇ।
ਹਾਂਜੀ,
ਤੇ ਕੁੱਲ ਮਿਲਾ ਕੇ ਜਾਣੀ ਕਿ ਵੀਰੇ ਜਿਵੇਂ ਹੁਣ ਤੁਹਾਡਾ ਕੰਮ ਹੋਇਆ ਜਿੰਨਾ ਵੀ ਚਣਾਈ ਦਾ ਹੋਇਆ ਹੈਗਾ ਜਾਂ ਪਲਸਤਰ ਦਾ ਕੰਮ ਹੋਇਆ ਹੈਗਾ, ਉਹ ਤੋਂ ਸੈਟੀਸਫਾਈ ਹੋ ਵੀਰੇ?
ਪੂਰੇ ਵਧੀਆ ਸੈਟਿਸਫਾਈ।
ਅੱਛਾ ਵੀਰੇ।
ਹਾਂਜੀ
ਤੇ ਕੁੱਲ ਹੁਣ ਤੱਕ ਕੋਠੀ ਦੇ ਵਿੱਚ ਆਪਾਂ ਗੱਲ ਕਰੀਏ ਜਿੱਥੇ ਆਪਾਂ ਖੜੇ ਹਾਂ, ਮੰਨ ਲਓ ਟਾਇਲ ਤੱਕ ਦਾ ਕੰਮ ਹੋ ਗਿਆ, ਕੁੱਲ ਕੋਠੀ ਦੇ ਉੱਤੇ ਵੀਰੇ ਕਿੰਨੇ ਕੁ ਰੁਪਏ ਲੱਗੇ ਜੀ?
ਹਾਂਜੀ ਹਾਂਜੀ। ਕੁੱਲ ਐਂ ਲਾ ਲਓ ਵੀ ਅਠਾਰਾਂ ਸਤਾਰਾਂ ਅਠਾਰਾਂ ਲੱਖ ਰੁਪਏ ਦੇ ਕਰੀਬ ਵਗ ਗਿਆ ਜੀ ਇਹ ਤੋਂ ਪਹਿਲਾਂ ਖਰਚਾ।
ਠੀਕ ਹੈ ਜੀ।
ਹਾਂਜੀ।
ਕੁੱਲ ਸਕੁਅਰ ਫਿੱਟ ਇਹ ਆ ਗਿਆ?
ਬਾਈ ਸੌ ਸਕੁਅਰ ਫੁੱਟ ਆ ਗਿਆ ਜੀ।
ਠੀਕ ਹੈ ਵੀਰੇ। ਜਿਵੇਂ ਆਪਾਂ ਗੱਲ ਕਰੀਏ ਵੀਰੇ ਲੰਬਾਈ ਦੇ ਵਿੱਚ ਇਹਦਾ ਕੋਠੀ ਦਾ ਲੈਂਥ ਕਿੰਨੀ ਹੈ ਜੀ, ਇਹਦਾ ਸਾਈਜ਼ ਕੀ ਹੈ ਜੀ?
ਹਾਂਜੀ। ਇਹ ਪੰਤਾਲੀ ਫੁੱਟ ਲੰਬਾਈ ਹੈ ਜੀ ਇਹਦੀ, ਤੀਹ ਫੁੱਟ ਚੌੜਾਈ ਹੈ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਆ ਇੱਧਰ ਵੀਰੇ?
ਇਹ ਬੈੱਡਰੂਮ ਆ ਗਿਆ ਜੀ।
ਠੀਕ ਹੈ ਜੀ।
ਇੱਧਰ ਇਹ ਛੋਟਾ ਬੈੱਡਰੂਮ ਆ ਗਿਆ ਜੀ।
ਠੀਕ ਹੈ ਜੀ।
ਹਾਂਜੀ।
ਸਾਈਜ਼ ਕੀ ਹੈ ਸਰ ਇਹਦਾ ਕੋਠੀ?
ਇਹਦਾ ਗਿਆਰਾਂ ਬਾਈ ਗਿਆਰਾਂ ਜੀ।
ਅੱਛਾ ਜੀ, ਬੈਡਰੂਮ ਦਾ ਸਾਈਜ਼ ਆ ਗਿਆ ਜੀ।
ਹਾਂਜੀ। ਹਾਂਜੀ, ਇਹਦਾ।
ਠੀਕ ਹੈ ਵੀਰੇ।
ਹਾਂਜੀ ਹਾਂਜੀ। ਇੱਧਰ ਨਾਲ ਬੈੱਡਰੂਮ ਆ ਗਿਆ ਜੀ, ਮਾਸਟਰ ਬੈੱਡਰੂਮ ਹੈ ਜੀ ਇਹ।
ਠੀਕ ਹੈ ਜੀ।
ਇਹ ਵੱਡਾ ਬੈੱਡਰੂਮ ਹੈ ਜੀ।
ਠੀਕ ਹੈ ਜੀ।
ਇਹਦੀ ਸਾਈਜ਼ ਬਾਰਾਂ ਬਾਏ ਬਾਰਾਂ ਸਾਈਜ਼ ਆ ਗਿਆ ਜੀ।
ਠੀਕ ਹੈ ਜੀ।
ਨਾਲ ਇਹਦੇ ਅਟੈਚ ਵਾਸ਼ਰੂਮ ਆ ਗਿਆ ਜੀ।
ਜੀ ਵੀਰੇ। ਹਾਂਜੀ ਦੋਸਤੋ, ਚਾਹੇ ਤਾਂ ਤੁਸੀਂ ਪੁਰਾਣੀ ਕੋਠੀ ਨੂੰ ਰੈਨੋਵੇਟ ਕਰਨਾ ਹੋਵੇ, ਚਾਹੇ ਕੋਰੀ ਜਗ੍ਹਾ ਦੇ ਉੱਤੇ ਨਵੀਂ ਕੋਠੀ ਬਣਾਉਣੀ ਹੋਵੇ, ਤਾਂ ਤੁਹਾਡੇ ਲਈ ਇੱਕ ਇਦਾਂ ਦਾ ਨੌਜਵਾਨ ਯਾਨੀ ਕਿ ਸਾਡਾ ਭਰਾ ਲੱਭ ਕੇ ਲਿਆਂਦਾ ਗਾ, ਜੋ ਕਿ ਬਹੁਤ ਘੱਟ ਖਰਚੇ ਦੇ ਵਿੱਚ ਤੁਹਾਡੀ ਕੋਠੀ ਦਾ ਨਕਸ਼ਾ ਵੀ ਤਿਆਰ ਕਰ ਦੂਗਾ, ਕੋਠੀ ਨੂੰ ਡਿਜ਼ਾਈਨ ਵੀ ਕਰ ਦੂਗਾ, ਜਿੱਦਾਂ ਦਾ ਮਰਜ਼ੀ ਕੰਮ ਕਰਵਾ ਲਓ। ਸੋ ਸਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਮੌਜੂਦ ਰਹਿਣਗੇ ਬਾਈ ਬੀ ਫੋਰ you ਵਾਲੇ ਆਰਕੀਟੈਕਟ ਸਾਹਿਬ, ਤੇ ਉਹਨਾਂ ਨਾਲ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ ਭਰਾ?
ਸਤਿ ਸ਼੍ਰੀ ਅਕਾਲ ਵੀਰੇ ਜੀ। ਬਹੁਤ ਵਧੀਆ ਵੀਰੇ, ਕਿਰਪਾ ਮਾਲਕ ਦੀ, ਸਭ ਵਧੀਆ ਵੀਰੇ, ਚੜ੍ਹਦੀ ਕਲਾ, ਕਿਰਪਾ ਮਹਾਰਾਜ ਦੀ ਜੀ।
ਹੋਰ ਠੀਕ ਠਾਕ ਹੋ ਜੀ? ਵੀਰ ਜੀ, ਪਹਿਲਾਂ ਤਾਂ ਆਪਾਂ ਆਪਣੇ ਦਰਸ਼ਕ ਵੀਰਾਂ ਨੂੰ ਤੁਹਾਡੀ ਫਰਮ ਦੇ ਬਾਰੇ ਤੇ ਤੁਹਾਡੇ ਐਡਰੈਸ ਦੇ ਬਾਰੇ ਦੱਸ ਦਈਏ ਜੀ।
ਹਾਂਜੀ ਜੀ। ਤੇ ਜਿਵੇਂ ਬਾਈ ਆਪਾਂ ਦੱਸੀ ਵੀ ਬੀ ਫੋਰ you architect ਦੇ ਫਰਮ ਦੇ ਨੇਮ ਤੇ ਆਪਣਾ ਆਫਿਸ ਹੈ ਜੀ ਮਾਨਸਾ ਦੇ ਵਿੱਚ।
ਜੀ ਵੀਰੇ।
ਮੇਰਾ ਨਾਮ ਸਰਮਦੀਪ ਹੈ ਜੀ ਤੇ ਮਾਨਸਾ ਆਪਣਾ ਆਫਿਸ ਹੈ ਵੀਰੇ।
ਜੀ ਜੀ ਵੀਰ ਜੀ, ਗੱਲ ਕਰੀਏ ਜਿਵੇਂ ਕੋਈ ਵੀ ਨਵਾਂ ਬੰਦਾ ਕੋਠੀ ਬਣਾਉਂਦਾ ਤੇ ਸਭ ਤੋਂ ਪਹਿਲਾਂ ਉਹਨੇ ਕਰਵਾਉਣਾ ਹੁੰਦਾ ਨਕਸ਼ਾ, ਤੇ ਨਕਸ਼ੇ ਦੇ ਵਿੱਚ ਮੇਨ ਧਿਆਨ ਦੇਣ ਯੋਗ ਗੱਲਾਂ ਕਿਹੜੀਆਂ ਹੁੰਦੀਆਂ ਨੇ ਜੀ, ਜਾਂ ਆਪਣੇ ਕੰਮ ਦੇ ਵਿੱਚ ਕੀ ਵੱਖਰਾ ਹੁੰਦਾਗਾ ਵੀ ਲੋਕ ਆਪਣੇ ਤੋਂ ਕੰਮ ਕਰਵਾਉਣ?
ਹੂੰ ਜੀ ਜੀ ਜੀ। ਇੱਕ ਤਾਂ ਨਕਸ਼ੇ ਦਾ ਵੀਰੇ ਜਿਵੇਂ ਹੁੰਦਾ ਨਾ ਆਪਣਾ, ਇੱਕ ਤਾਂ ਜੋ ਸਭ ਤੋਂ ਪਹਿਲਾਂ ਸੋਚਦੇ ਆਪਾਂ ਕੋਠੀ ਬਣਾਉਣ ਬਾਰੇ, ਇੱਕ ਤਾਂ ਆਪਣਾ ਹੁੰਦਾ ਧਿਆਨ 'ਚ ਵੀ ਆਪਾਂ ਕਿੰਨੇ ਆਪਾਂ ਰੂਮ ਰੱਖਣੇ ਆ, ਕਿੰਨੇ ਕੁ ਸਾਈਜ਼ ਉਹਦਾ ਰੱਖਣਾ, ਕਿੰਨੀ ਕੁ ਆਪਾਂ ਜਗ੍ਹਾ ਕਵਰ ਕਰਨੀ, ਕਿੰਨਾ ਕੁ ਆਪਣਾ ਬਜਟ ਆ।
ਹਾਂਜੀ। ਜੀ।
ਉਹ ਨਕਸ਼ੇ ਨਾਲ ਸਾਰਾ ਕਲੀਅਰ ਹੋ ਜਾਂਦਾ ਆਪਾਂ ਨੂੰ।
ਜੀ।
ਆਪਾਂ ਨੂੰ ਏਰੀਆ ਪਤਾ ਲੱਗ ਜਾਂਦਾ, ਰੂਮਾਂ ਦੇ ਸਾਈਜ਼ ਪਤਾ ਲੱਗ ਜਾਂਦੇ ਆ।
ਜੀ। ਜੀ।
ਬਾਕੀ ਮੇਨ ਹੈਗੀ ਡਿਜ਼ਾਈਨਿੰਗ ਦੀ, ਡਿਜ਼ਾਈਨਿੰਗ ਪਤਾ ਲੱਗ ਜਾਂਦੀ ਆ ਕਰਨ ਤੋਂ ਪਹਿਲਾਂ ਆਪਾਂ ਨੂੰ, ਮਤਲਬ ਡਿਜ਼ਾਈਨਿੰਗ ਪਤਾ ਲੱਗ ਜਾਂਦੀ ਹੈ।
ਜੀ। ਜੀ। ਜੀ।
ਤੇ ਜਿਵੇਂ ਆਪਾਂ ਪਹਿਲਾਂ ਵੀ ਆਪਣਾ ਵੀ ਜਿਵੇਂ ਤੁਹਾਨੂੰ ਪਤਾ ਚੈਨਲ ਰੱਖਿਆ ਬੀ ਫੋਰ ਜੀ ਦੇ ਨਾਂ ਤੇ ਹਨਾ, ਤੇ ਆਪਾਂ ਹੁਣ ਵੀ ਅੱਗੇ ਆਨ ਦੀ ਵੇ ਆ ਵਧੀਆ, ਹੁਣ ਵਾਕ ਥਰੂ ਵਗੈਰਾ ਸਾਰਾ ਕੁਝ ਹੀ ਕਲੀਅਰ ਕਰ ਰਹੇ ਆ ਬਾਬੇ ਨਾਨਕ ਦੀ ਕਿਰਪਾ ਨਾਲ, ਬਹੁਤ ਵਧੀਆ, ਮਤਲਬ ਅੱਗੇ ਔਨ the ਵੇ ਆ ਸਾਰਾ ਕੁਝ ਜੀ।
ਹਾਂਜੀ। ਜੀ ਜੀ। ਜੀ ਜੀ। ਤੇ ਵੀਰ ਜੀ, ਹੁਣ ਹੋਰਾਂ ਕੰਮਾਂ ਦੇ ਨਾਲੋਂ ਆਪਣੇ ਕੰਮ ਦੇ ਵਿੱਚ ਕੀ ਕੀ ਖਾਸੀਅਤ ਜਾਂ ਕੀ ਕੁਝ ਵੱਖਰਾ ਵੀ ਮਿਲਦਾ ਵੇਖਣ ਨੂੰ ਵੀਰੇ?
ਵੱਖਰਾ ਇੱਕ ਤਾਂ ਬ੍ਰਦਰ ਇਹ ਹੈ ਵੀ ਆਪਾਂ ਜੇ ਤਾਂ ਡਿਟੇਲ ਚ ਲੈਂਦਾ ਸਾਰਾ ਕੋਈ ਬੰਦਾ ਨਾ ਕੰਮ, ਜਿਵੇਂ ਸਾਰੀ ਆਪਾਂ ਨੂੰ ਫਾਇਦਾ ਹੋ ਜਾਂਦਾ ਨਾਲ ਤਾਂ ਏਸੀ ਦੀਆਂ ਡਰਾਇੰਗਾਂ ਹੋ ਗਈਆਂ, ਬਿਜਲੀ ਡਰਾਇੰਗ, ਸਾਰਾ ਆਪਣਾ ਮਤਲਬ ਫਾਇਦਾ ਹੋ ਜਾਂਦਾ ਜੀ।
ਹਾਂਜੀ। ਜੀ। ਜੀ।
ਵੱਖਰਾ ਇਹ ਹੈ ਵੀਰੇ, ਆਪਾਂ ਰੇਟ ਪਹਿਲਾਂ ਹੀ ਅਗਲੇ ਨਾਲ ਮਾੜਾ ਜਿਹਾ ਉਹ ਕਰ ਲੈਂਦੇ ਆ, ਬਾਅਦ ਚ ਨਹੀਂ ਦਿੱਕਤ ਆਉਂਦੀ ਹੈਗੀ ਵੀ ਆਪਾਂ ਬੰਦੇ ਦਾ ਫੋਨ ਨਾ ਚੱਕੀਏ।
ਜੀ।
ਜਿਵੇਂ ਤੁਹਾਨੂੰ ਬਾਈ ਨੇ ਤੁਸੀਂ ਕੀਤੀ ਹੈ ਗੱਲਬਾਤ, ਬਾਈ ਨੇ ਤੁਹਾਨੂੰ ਦੱਸਿਆ ਹੋਊ ਸਾਰਾ ਹਨਾ।
ਹਾਂਜੀ।
ਤੇ ਆਪਣਾ ਮਤਲਬ ਜਿਵੇਂ ਐਡਵਾਂਸ ਪੇਮੈਂਟ ਕਰਕੇ ਵੀ ਦੂਰ ਦੂਰ ਤੱਕ, ਯੂਪੀ ਤੱਕ ਵੀ ਕੰਮ ਆਪਣੇ ਕੀਤੇ ਨੇ, ਇੱਧਰ ਰਾਜਸਥਾਨ 'ਚ ਵੀ ਕੀਤੇ ਨੇ, ਤੇ ਮਤਲਬ ਉਦਾਂ ਦੀ ਕੋਈ ਦਿੱਕਤ ਹੀ ਨਹੀਂ ਹੁੰਦੀ ਵੀ ਆਪਾਂ ਬੰਦੇ ਦਾ ਬਾਅਦ ਚ ਫੋਨ ਨਾ ਚੱਕੀਏ ਜਾਂ ਕੋਈ ਉਹਨਾਂ ਨਾਲ ਮਤਲਬ ਕੋਈ ਦਿੱਕਤ ਆ ਰਹੀ ਹੈ ਉਹਨਾਂ ਨੂੰ, ਉੱਥੇ ਖੜੇ ਆ ਫਸੇ, ਆਪਾਂ ਮਤਲਬ ਉਹਨਾਂ ਨੂੰ ਸਾਰੀ ਮਤਲਬ ਹੈਂਡਲ ਕਰਦੇ, ਬੇਸ਼ੱਕ ਉਹ ਮੇਰੇ ਨੇੜੇ ਦੇ ਨੇ, ਬੇਸ਼ੱਕ ਦੂਰ ਦੇ ਨੇ, ਬੇਸ਼ੱਕ ਫੋਨ ਤੇ ਕਰਾਂ ਜਾਂ ਉੱਥੇ ਪਹੁੰਚ ਕੇ ਕਰਾਂ, ਜਿਵੇਂ ਵੀ ਅਗਲੇ ਨਾਲ ਡੀਲ ਹੋਈ ਆਪਾਂ ਨਾ, ਕੋਈ ਦਿੱਕਤ ਨਹੀਂ ਜੀ।
ਜੀ। ਜੀ। ਠੀਕ ਹੈ ਜੀ। ਬਈ ਯਾਨੀ ਕਿ ਦੂਰ ਨੇੜੇ ਦੀ ਕੋਈ ਦਿੱਕਤ ਨਹੀਂ।
ਜਿਵੇਂ ਹੁਣ ਆਪਣੇ ਮੋਹਾਲੀ ਵੀ ਚੱਲੀ ਜਾਂਦਾ ਸਨੀ ਇਨਕਲੇਵ 'ਚ, ਇੱਕ ਪਟਿਆਲੇ ਵੀ ਕੀਤੀ ਹੈ ਆਪਾਂ ਨੇ ਕੋਠੀ, ਅੱਗੇ ਬਾਬਾ ਨਾਨਕ ਕਿਰਪਾ ਕਰੇ ਆਪਾਂ ਕਰਾਂਗੇ ਉਹ ਵੀ ਕਵਰ, ਤੇ ਬਰਨਾਲਾ ਹੋ ਗਿਆ, ਜਿਵੇਂ ਮੁਕਤਸਰ ਤੱਕ ਵੀ ਕੀਤੀਆਂ ਨੇ।
ਠੀਕ ਹੈ ਵੀਰੇ। ਜੀ ਜੀ। ਜੀ ਵੀਰੇ।
ਜੀ।
ਜੀ
ਤੇ ਜਿਵੇਂ ਨਕਸ਼ੇ ਦੀ ਡਰਾਇੰਗਾਂ ਦੇ ਵਿੱਚ ਤੁਸੀਂ, ਮੈਂ ਤੁਹਾਡੇ ਹੱਥ 'ਚ ਫਾਈਲ ਦੇਖ ਰਿਹਾ ਜੀ, ਤੇ ਇਹਦੇ 'ਚ ਵੀਰੇ ਕੀ ਕੀ ਡਰਾਇੰਗਾਂ ਤੁਸੀਂ ਅਗਲੇ ਨੂੰ ਅਵੇਲੇਬਲ ਕਰਾਉਣੇ ਹੋਗੇ?
ਹਾਂਜੀ ਹਾਂਜੀ। ਇਹਦੇ ਚ ਵੀਰੇ ਵੈਸੇ ਫਾਇਦਾ ਤਾਂ ਅਗਲੇ ਨੂੰ ਕੰਪਲੀਟ ਫਾਈਲ ਦੀ ਹੈ ਜੀ, ਜਿਵੇਂ ਆਪਾਂ ਪਹਿਲਾਂ ਵੀ ਦੱਸਿਆ ਬਹੁਤ ਵਾਰੀ ਹੈ ਨਾ, ਜਿਵੇਂ ਪਤਾ ਹੀ ਹੈ ਭਰਾਵਾਂ ਨੂੰ, ਆਪਾਂ ਨੂੰ ਪਿਆਰ ਦਿੰਦੇ ਆ ਰਹੇ ਨੇ, ਜਿਵੇਂ ਡਿਜ਼ਾਈਨ ਹੋ ਗਿਆ ਆਪਣਾ ਕੋਠੀ ਦਾ ਹਨਾ, ਮਾੜਾ ਜਿਹਾ ਇੱਕ ਵਾਰੀ ਦਿਖਾ ਦਿਓ।
ਅੱਛਾ ਜੀ। ਜੀ ਜੀ। ਆਹ ਕੋਠੀ ਜਿਹੜੀ ਤੁਸੀਂ ਦੇਖ ਰਹੇ ਹੋ ਦੋਸਤੋ ਵੀਡੀਓ ਦੇ ਵਿੱਚ, ਇਹ ਤਿਆਰ ਹੋ ਕੇ ਇਦਾਂ ਦੀ ਬਣ ਜੂਗੀ ਜੀ।
ਹੂੰ ਹਾਂਜੀ ਹਾਂਜੀ ਬਿਲਕੁਲ ਜੀ।
ਇੱਕ ਵੀਰ ਜੀ ਸਭ ਤੋਂ ਵੱਡੀ ਸਮੱਸਿਆ ਆਉਂਦੀ ਆ ਜਿਹੜੇ ਆਪਣੇ ਵੀਰ ਕੋਠੀਆਂ ਬਣਾਉਂਦੇ ਆ, ਜਿਵੇਂ ਹੁਣ ਆਹ ਕੋਠੀ ਦੇ ਵਿੱਚ ਤਾਂ ਮੈਨੂੰ ਕਿਤੇ ਸਲਾਬ ਹਾਲੇ ਤੱਕ ਦਿਖ ਨਹੀਂ ਰਹੀ ਹੈਗੀ, ਸਲਾਬ ਦੀ ਬਹੁਤ ਸਮੱਸਿਆ ਆਉਂਦੀ ਆ ਵੀ ਆਪਣੇ ਕੰਮ ਦੇ ਵਿੱਚ ਸਲਾਬ ਤੋਂ ਬਚਣ ਦੇ ਲਈ ਜਾਂ ਜਿਹੜੇ ਮੇਰੇ ਵੀਰ ਕੋਠੀਆਂ ਬਣਾ ਰਹੇ ਨੇ ਵੀ ਉਹ ਕੀ ਕਰ ਸਕਦੇ ਆ ਸਲਾਬ ਤੋਂ ਬਚਣ ਦੇ ਲਈ?
ਹੂੰ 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 ਉਹਦਾ ਮੇਨ ਕਾਰਨ ਤਾਂ ਇਹ ਹੈ ਵੀਰੇ, ਇੱਕ ਤਾਂ ਨਾ ਆਪਾਂ ਜਿਵੇਂ ਮਤਲਬ ਡੀਪੀਸੀ ਜਿਹੜੀ ਪਾਉਂਦੇ ਆ, ਆਪਣਾ ਜਿਹੜਾ ਫਲੋਰ ਲੈਵਲ ਹੈ ਡੀਪੀਸੀ ਤੋਂ ਨੀਚੇ ਨੀਚੇ ਮਤਲਬ ਕਲੀਅਰ ਹੋ ਜੇ, ਕਵਰ ਹੋ ਜੇ ਸਾਰਾ, ਮਤਲਬ ਉੱਥੇ ਖਤਮ ਹੋ ਜੇ, ਮਤਲਬ ਜਿਵੇਂ ਡੀਪੀਸੀ ਆਪਣੀ।
ਹਾਂਜੀ। ਕਿੱਧਰਲੀ ਸਾਈਡ ਤੋਂ ਜੀ? ਹਾਂਜੀ ਹਾਂਜੀ
ਤੇ ਇੱਕ ਤਾਂ ਇਹ ਕਾਰਨ ਹੈ ਜੀ। ਇੱਕ ਜੇ ਮੰਨ ਕੇ ਚਲੋ ਆਪਣੀ ਇੱਟੀ ਆਪਣੀ ਇੱਟ 'ਚ ਹੀ ਕੋਈ ਦਿੱਕਤ ਆ ਗਈ ਤਾਂ ਉਹਦਾ ਵੀ ਮਤਲਬ ਹੱਲ ਤਾਂ ਹੈਗਾ, ਚਲੋ ਫਿਰ ਵੀ ਜੇ ਇੱਟ ਮਾੜੀ ਹੈ ਮਤਲਬ ਉਹਦੇ ਵੀ ਸੋਰ ਸਲਾਬ ਦਾ ਮਤਲਬ ਹੈਗੀ ਮੇਨ ਦਿੱਕਤ।
ਹਾਂਜੀ। ਠੀਕ ਹੈ ਜੀ।
ਜਿਵੇਂ ਹੁਣ ਕਾਲੇ ਵਾਲੀ ਸਾਈਡ ਮੇਰੀ ਭੂਆ ਨੇ ਕੋਠੀ ਬਣਾਈ ਹੈ, ਉਹਨਾਂ ਪਾਣੀ ਸਾਰਾ ਮਤਲਬ ਦੂਜਾ ਵਰਤਦੇ ਨੇ, ਨਹਿਰੀ ਪਾਣੀ ਵਰਤਦੇ ਨੇ, ਹੌਦੀਆਂ ਨਾਲ ਮਤਲਬ ਉਹ 'ਚ ਕਵਰ ਕਰ ਲੈਂਦੇ ਆ, ਉਹਦੇ 'ਚ ਸਾਰੇ ਉਹਦੇ ਨਾਲ ਤਰਾਈ ਕੀਤੀ ਹੈ, ਉਹਨਾਂ ਦੀ ਵੀ ਇੱਕ ਪਰਸੈਂਟ ਵੀ ਦਿੱਕਤ ਆਈ ਨਹੀਂ ਹੈਗੀ
ਅੱਛਾ ਜੀ। ਅੱਛਾ ਜੀ। ਤੁਹਾਡੇ ਕਹਿਣ ਦਾ ਮਤਲਬ ਜੋ ਆਪਾਂ ਘਰ ਦੇ ਵਿੱਚ ਪਾਣੀ ਵਰਤਦੇ ਆਂਗੇ ਤੇ ਇੱਕ ਨਹਿਰੀ ਪਾਣੀ ਦੇ ਇਹਨਾਂ ਦੋਵਾਂ 'ਚ ਡਿਫਰੈਂਸ ਹੈਗਾ ਜੀ।
ਜੀ। ਜੀ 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 ਡਿਫਰੈਂਸ ਆਪਣੇ ਪਾਣੀ 'ਚ ਵੀ ਸ਼ੋਰ ਹੈ ਹਨਾ।
ਠੀਕ ਹੈ ਜੀ।
ਹਾਂ, ਇਹ ਚੀਜ਼ਾਂ ਨੇ ਜੀ।
ਤੁਸੀਂ ਜਿਵੇਂ ਦੱਸ ਰਹੇ ਸੀਗੇ ਵੀ ਇੱਟ ਦਾ, ਇੱਟ ਦੀ ਫਿਰ ਕਿਵੇਂ ਆਪਾਂ ਪਛਾਣ ਕਰ ਸਕਦੇ ਹਾਂ ਜੀ?
ਇੱਟ ਤਾਂ ਵੀ ਮਤਲਬ ਜਿਵੇਂ ਚੰਗੇ ਠੇਕੇਦਾਰ ਨੂੰ ਵੀਰੇ ਨਾਲ ਲਿਆ ਕੇ ਹਨਾ, ਉਹਨੂੰ ਖੜਕਾ ਕੇ ਚੈੱਕ ਕਰਕੇ ਦੇਖੋ, ਬਾਹਲੀ ਚਿੱਟੀ ਵੀ ਨਾ ਹੋਵੇ, ਬਾਹਲੀ ਲਾਲ ਜੀ ਵੀ ਨਾ ਹੋਵੇ ਨਾ, ਕੋਈ ਹਾਂ ਮਿਕਸ ਹੀ ਸਹੀ ਹੋਵੇ ਮਤਲਬ ਇੱਟ, ਤੇ ਉਹਨੂੰ ਖੜਕਾ ਖੜਕੂ ਕੇ ਚੈੱਕ ਕਰੋ ਹਨਾ, ਤੇ ਇਹ ਚੀਜ਼ਾਂ ਨੇ ਬਸ ਵੀਰੇ ਜੀ।
ਹਾਂ, ਮਿਕਸ ਹੋਵੇ। ਠੀਕ ਹੈ ਵੀਰੇ। ਜੀ ਵੀਰੇ, ਤੇ ਵੱਡੇ ਵੀਰੇ ਗੱਲ ਕਰੀਏ ਜਿਵੇਂ ਹੁਣ ਤੁਸੀਂ ਡਿਜ਼ਾਈਨਿੰਗ ਕਰਦੇ ਹੋ ਤੇ ਡਿਜ਼ਾਈਨਿੰਗ ਦੇ ਵਿੱਚ ਤੁਸੀਂ ਕਿੱਦਾਂ ਕਿੱਦਾਂ ਦੇ ਡਿਜ਼ਾਈਨ ਤਿਆਰ ਕਰਦੇ ਹੋ, ਮਤਲਬ ਉਹ ਵੀ ਥੋੜਾ ਜਿਹਾ ਦੱਸੋ।
ਡਿਜ਼ਾਈਨਿੰਗ ਵੀਰੇ ਅੱਜ ਕੱਲ੍ਹ ਜ਼ਿਆਦਾ ਚੱਲ ਤਾਂ ਮਤਲਬ ਜੇ ਦੇਖੀਏ ਗੱਲ ਕਰੀਏ ਆਪਾਂ ਕਲਾਸੀਕਲ ਦਾ ਰਿਹਾ, ਤੇ ਵਿੱਚ ਮਾਡਰਨ ਵੀ ਕਰਵਾਉਂਦੇ, ਜਿਵੇਂ ਮੋਹਾਲੀ ਆਪਾਂ ਮਾਡਰਨ ਕੀਤਾ ਜੀ, ਤੇ ਮਤਲਬ ਜਿੱਦਾਂ ਕਲਾਇੰਟ ਦੀ ਰਿਕੁਆਇਰਮੈਂਟ ਹੁੰਦੀ ਆਪਾਂ ਉਦੋਂ ਬੈਸਟ ਚੀਜ਼ ਹੀ ਕਰਕੇ ਕੋਸ਼ਿਸ਼ ਕਰਦੇ ਹਾਂ ਆਪਦੇ ਵੱਲੋਂ।
ਅੱਛਾ ਜੀ। ਜੀ ਜੀ ਜੀ।
ਵਿੱਚ ਹੁੰਦੇ ਆ ਨਾ ਭਰਾ ਲੈ ਆਉਂਦੇ ਆ ਕਿ ਆਪਾਂ ਨੂੰ ਟੇਸਟ ਦਿਖਾਉਂਦੇ, ਮੇਰੇ ਫੋਟੋ ਦਿਖਾਉਂਦੇ ਵੀ ਸਾਨੂੰ ਇਦਾਂ ਦੀ ਚਾਹੀਦੀ ਹੈ, ਆਪਾਂ ਉਹਦਾ ਇੱਕ ਵਾਰੀ ਟੇਸਟ ਪਤਾ ਚੱਲ ਜਾਂਦਾ।
ਹਾਂਜੀ। ਜੀ।
ਕੋਸ਼ਿਸ਼ ਆਪਾਂ ਕਰਦੇ ਹਾਂ ਵੀ ਆਪਾਂ ਉਹ ਤੋਂ ਵੀ ਬੈਸਟ ਕਰਕੇ ਦਈਏ ਡਿਜ਼ਾਈਨ।
ਠੀਕ ਹੈ ਜੀ।
ਕਾਪੀ ਤਾਂ ਆਪਾਂ ਆਪਦੇ ਡਿਜ਼ਾਈਨ ਦੀ ਵੀ ਨਹੀਂ ਕਰਦੇ, ਕਿਸੇ ਦੀ ਤਾਂ ਆਪਾਂ ਕਰਨੀ ਕੀ ਹੈ ਜੀ।
ਜੀ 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 ਜੀ। ਤੇ ਜਿਵੇਂ ਹੁਣ ਤੁਸੀਂ ਨਕਸ਼ੇ ਤਿਆਰ ਕਰਦੇ ਹੋ ਜੀ, ਫਿਰ ਉਹ ਪਰਿਵਾਰ ਨੂੰ ਕਈ ਵਾਰ ਨਕਸ਼ਾ ਨਹੀਂ ਵੀ ਪਸੰਦ ਆਉਂਦਾ, ਮੰਨ ਲਓ ਤੁਸੀਂ ਮੈਨੂੰ ਕੋਈ ਨਕਸ਼ਾ ਬਣਾ ਕੇ ਦਿੱਤਾ, ਮੈਨੂੰ ਨਹੀਂ ਪਸੰਦ ਆਇਆ, ਉਹ ਫਿਰ ਤੁਸੀਂ ਦੁਬਾਰਾ ਵੀ ਬਣਾ ਕੇ ਦੇ ਦਿੰਦੇ ਹੋ?
ਹੂੰ ਜੀ ਹੂੰ ਹਾਂ, ਕੋਈ ਚੇਂਜ ਚੇਂਜ ਦੀ ਕੋਈ ਦਿੱਕਤ ਨਹੀਂ, ਨਹੀਂ ਨਹੀਂ ਕੋਈ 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 ਦਿੱਕਤ ਨਹੀਂ ਵੀਰੇ, ਚੇਂਜ ਦੀ ਕੋਈ ਦਿੱਕਤ ਨਹੀਂ ਆਪਾਂ ਨੂੰ।
ਕੋਈ ਇਦਾਂ ਤਾਂ ਨਹੀਂ ਹੈਗਾ ਵੀ ਜਾਂ ਇੱਕ ਦੋ ਨਕਸ਼ਿਆਂ ਤੋਂ ਵੱਧ? ਠੀਕ ਹੈ ਜੀ।
ਤੇ ਕੋਈ ਮੌਕੇ ਤੇ ਕੋਈ ਪ੍ਰੋਬਲਮ ਆ ਰਹੀ ਹੈ ਕਿਸੇ ਨੂੰ, ਕੋਈ ਮਿਸਤਰੀ ਨੂੰ ਠੇਕੇਦਾਰ ਨੂੰ ਸਮਝਣ 'ਚ ਕੋਈ ਦਿੱਕਤ ਆਉਂਦੀ ਹੈ, ਆਪਣੇ ਰਾਜਸਥਾਨ ਤੱਕ ਵੀ ਕੋਈ ਦਿੱਕਤ ਨਹੀਂ ਵੀਰੇ, ਤਾਂ ਫਿਰ ਵੀ ਪੰਜਾਬ ਆਪਣਾ ਜੋਗਾ ਨੇੜੇ ਹੀ ਹੈ ਮਾਨਸਾ ਤੋਂ, ਤੇ ਰਾਜਸਥਾਨ 'ਚ ਵੀ ਮਿਸਤਰੀ ਨੇ ਮਤਲਬ ਫੋਨ ਤੇ ਸਾਰੀ ਡਿਸਕਸ ਕਰਦੇ ਰਹੇ, ਸਾਰੀ ਆਪਾਂ ਉਹਨਾਂ ਨੂੰ ਵੀਡੀਓ ਕਾਲ ਤੇ ਸਮਝਾਉਂਦੇ ਰਹੇ।
ਜੀ। ਠੀਕ ਹੈ ਠੀਕ ਹੈ ਠੀਕ ਹੈ ਜੀ। ਜੀ ਜੀ ਜੀ। ਵੀਰ ਜੀ, ਤੁਹਾਡੇ ਮੁਤਾਬਕ ਜਿਹੜੇ ਮੇਰੇ ਵੀਰ ਹੋਰ ਕੋਠੀਆਂ ਬਣਾਉਣਾ ਚਾਹੁੰਦੇ ਹੈਗੇ ਤੇ ਉਹਨਾਂ ਨੂੰ ਹੋਰ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈਗਾ?
ਹੂੰ ਧਿਆਨ ਵੀਰੇ ਸਭ ਤੋਂ ਪਹਿਲਾਂ ਤਾਂ ਆਪਾਂ ਆਪਦਾ ਬਜਟ ਦੇ ਹਿਸਾਬ ਨਾਲ, ਆਪਦੇ ਏਰੀਆ ਦੇ ਹਿਸਾਬ ਨਾਲ, ਜਿੰਨਾ ਕੁ ਆਪਾਂ ਏਰੀਆ ਕਵਰ ਕਰਨਾ ਉਹ ਚੀਜ਼ਾਂ ਦੇਖੋ।
ਜੀ ਜੀ
ਮੇਨ ਪ੍ਰੋਪਰ ਇਹ ਚੀਜ਼ ਦੇਖੋ, ਮਤਲਬ ਜਿੰਨੀ ਕੁ ਆਪਾਂ ਚੀਜ਼ ਬਣਾ ਰਹੇ ਹਾਂ ਆਪਣੀ ਫੈਮਿਲੀ ਦੇ ਮੁਤਾਬਕ ਦੇਖੋ, ਉਸ ਅਕੋਰਡਿੰਗ ਦੇਖੋ।
ਜੀ
ਇੱਕ ਹੋਰ ਆ ਮਤਲਬ ਮੇਨ ਚੀਜ਼ ਨਾ, ਜਿਵੇਂ ਹੁੰਦਾ ਵੀ ਆਪਣਾ ਰੋਸ਼ਨੀ ਵਗੈਰਾ ਦਾ ਵੈਂਟੀਲੇਸ਼ਨ ਪ੍ਰੋਪਰ ਆਵੇ।
ਜੀ।
ਇੱਥੇ ਤੁਸੀਂ ਦੇਖ ਰਹੇ ਹੋ ਜਿਵੇਂ ਦੇਖੋ ਪ੍ਰੋਪਰ ਆਪਾਂ ਨੂੰ ਰੋਸ਼ਨੀ ਪ੍ਰੋਪਰ ਆ ਰਹੀ ਹੈ ਨਾ, ਇੱਧਰ ਵਿੰਡੋ ਰੱਖੀ ਹੈ ਉੱਪਰ, ਤੇ ਵੈਂਟੀਲੇਸ਼ਨ ਦੀ ਮਤਲਬ ਮੇਨ ਚੀਜ਼ ਤਾਂ ਵੈਂਟੀਲੇਸ਼ਨ ਦੀ ਦੇਖਣੀ ਚਾਹੀਦੀ ਆਪਾਂ ਨੂੰ ਹਨਾ, ਹਵਾਦਾਰ ਹੋਵੇ ਵਧੀਆ, ਕੋਈ ਮਤਲਬ ਇਹ ਨਾ ਹੋਵੇ ਦਿਨੇ ਆਪਾਂ ਨੂੰ ਲਾਈਟਾਂ ਲਾਉਣੀਆਂ ਪੈਣ ਹਨਾ, ਇਹ ਚੀਜ਼ਾਂ ਮੇਨ ਹੁੰਦੀਆਂ ਨੇ
ਬਿਲਕੁਲ ਜੀ। ਜੀ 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 ਜੀ। ਹੂੰ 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 ਹੂੰ। ਤੇ ਜਿਵੇਂ ਹੁਣ ਆਪਾਂ ਇੱਥੇ ਵੀ ਖੜੇ ਹਾਂ ਜੀ, ਇੱਥੋਂ ਵਿੰਡੋ ਦਿੱਤੀ ਆ ਤੁਸੀਂ, ਮਤਲਬ ਇਹਦੇ ਨਾਲ ਵੀ ਇੱਥੋਂ ਆਪਾਂ ਨੂੰ ਹਵਾ ਪੂਰੀ ਮਹਿਸੂਸ ਹੁੰਦੀ ਹੈ ਜੀ।
ਜੀ। ਹਾਂ ਬਿਲਕੁਲ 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 ਜੀ।
ਤੇ ਬਾਕੀ ਦੋਸਤੋ ਜਿਹੜੇ ਮੇਰੇ ਵੀਰ ਹਨਾ ਕੋਠੀ ਬਣਾਉਣਾ ਚਾਹੁੰਦੇ ਆ ਮਾਨਸਾ ਏਰੀਏ ਦੇ, ਚਾਹੇ ਤੁਸੀਂ ਮਾਨਸਾ ਤੋਂ ਦੂਰੋਂ ਵੀ ਇਹ ਵੀਡੀਓ ਨੂੰ ਦੇਖ ਰਹੇ ਹੋ, ਤਾਂ ਬਾਈ ਉਹਨਾਂ ਦਾ ਆਪਾਂ ਨੰਬਰ ਸਕਰੀਨ ਤੇ ਦੇ ਦਾਂਗੇ, ਤੁਸੀਂ ਇਹਨਾਂ ਨਾਲ ਸਾਰੀ ਗੱਲਬਾਤ ਕਰ ਸਕਦੇ ਹੋ। ਬਾਕੀ ਕੋਠੀ ਬਣਾਉਣ ਦਾ ਖਰਚਾ ਇਹਨਾਂ ਦਾ ਬਹੁਤ ਘੱਟ ਹੈਗਾ, ਠੀਕ ਹੈ ਜੀ। ਤੇ ਆਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੀ ਹੋਰ ਵੀ ਰਿਆਇਤ ਹੋ ਜਾਊਗੀ ਵੀ ਤੁਸੀਂ ਬਾਈ ਉਹਨਾਂ ਨੂੰ ਕੰਟੈਕਟ ਕਰ ਸਕਦੇ ਹੋ, ਜੋ ਵੀ ਤੁਹਾਡੇ ਦਿਲ ਦੇ ਵਿੱਚ ਗੱਲਬਾਤ ਹੈਗੀ ਹੈ ਵੀ ਕਿੱਦਾਂ ਦਾ ਡਿਜ਼ਾਈਨ ਕਰਾਉਣਾ, ਉਹ ਸੇਮ ਹੋ ਜਾਊਗਾ ਜੀ।
ਜੀ ਜੀ ਬਿਲਕੁਲ ਜੀ, ਕੋਸ਼ਿਸ਼ ਕਰਾਂਗੇ ਉਦੋਂ ਵੀ ਬੈਸਟ ਕਰਕੇ ਦਈਏ।
ਠੀਕ ਹੈ ਜੀ। ਜੀ ਜੀ ਜੀ
ਆ ਵੀਰੇ ਆਪਾਂ ਪੌੜੀ ਬਣਵਾਈ ਆ ਤੇ ਇਹ ਸਟੀਲ ਦਾ ਕੰਮ ਕਰਵਾਇਆ ਹੋਇਆ ਸਾਰਾ।
ਹਾਂਜੀ ਵੀਰੇ,
ਆਹ ਸਟੈਪ ਸਟੈਪ ਆ ਜੋ ਉੱਪਰੋਂ ਦਿਖਾਉਂਦੇ ਆ ਤੁਹਾਨੂੰ।
ਠੀਕ ਹੈ ਵੀਰੇ।
ਇਹ ਸਟੈਪ
ਇਹ ਪੌੜੀ ਤੇ ਪੌੜੀ ਤੇ ਕਿੰਨਾ ਕੁ ਰੁਪਈਆ ਲੱਗਿਆ ਗੁਰਪ੍ਰੀਤ ਵੀਰੇ?
ਇਹ ਸਟੀਲ ਸਟੀਲ ਦਾ ਕੰਮ ਪੱਚੀ ਹਜ਼ਾਰ ਚ ਹੋਇਆ ਜੀ ਸਾਰਾ ਇਹ।
ਠੀਕ ਹੈ, ਨਾਲ ਫਿਰ ਸ਼ੀਸ਼ਾ ਵਗੈਰਾ ਐਡ ਹੋ ਜਾਊਗਾ?
ਹਾਂਜੀ। ਨਹੀਂ, ਸ਼ੀਸ਼ਾ ਵਗੈਰਾ ਨਹੀਂ, ਇਹ ਸਿੰਪਲ ਹੀ ਇਦਾਂ ਹੀ ਰਹਿਣਾ ਜੀ ਇਹਨੇ।
ਅੱਛਾ ਅੱਛਾ।
ਹਾਂਜੀ।
ਤੇ ਵੀਰੇ ਜਿਵੇਂ ਹੁਣ ਤੁਸੀਂ ਆਹ ਪੌੜੀ ਦਾ ਸਟੈਪ ਹੈਗਾ, ਚੜ੍ਹਨ 'ਚ ਵੀ ਕਾਫੀ ਈਜ਼ੀ ਹੈਗਾ, ਇਹ ਕਿੰਨੇ ਇੰਚ ਤੇ ਰੱਖਿਆ ਤੁਸੀਂ?
ਇਹ ਛੇ ਇੰਚ ਦਾ ਸਟੈਪ ਰੱਖਿਆ ਹੋਇਆ ਜੀ ਪੌੜੀ ਦਾ।
ਅੱਛਾ ਅੱਛਾ ਵੀਰੇ।
ਹਾਂਜੀ
ਜੀ ਵੀਰੇ, ਤੇ ਭਰਾਵੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਚੱਲਿਓ ਤਾਂ ਕਿ ਹਨਾ ਵੀ ਆਪਣੇ ਜਿਹੜੇ ਮੇਰੇ ਵੀਰਾਂ ਨੇ ਹੋਰ ਕੋਠੀ ਬਣਾਉਣੀ ਉਹਨਾਂ ਤੱਕ ਇਹ ਸਾਰੀ ਜਾਣਕਾਰੀ ਪਹੁੰਚ ਸਕੇ। ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਫਸਟ ਫਲੋਰ ਦੇ ਉੱਪਰ।
ਹਾਂਜੀ।
ਤੇ ਇੱਥੇ ਵੀਰੇ ਕੀ ਕੁਝ ਖਾਸ ਕੀਤਾਗਾ?
ਇੱਥੇ ਵੀਰੇ ਇੱਧਰ ਬੈੱਡਰੂਮ ਆ ਗਿਆ ਜੀ ਇਹ ਆਪਣਾ।
ਮੇਨ ਜੀ?
ਹਾਂਜੀ, ਮੇਨ ਮੇਨ ਉੱਧਰ ਆ ਗਿਆ ਜੀ।
ਜੀ
ਇਹ ਬੈੱਡਰੂਮ ਮਤਲਬ ਬਿਨਾ ਵਾਸ਼ਰੂਮ ਤੋਂ ਆ, ਇਹ 'ਚ ਵਾਸ਼ਰੂਮ ਨਹੀਂ ਹੈਗਾ।
ਠੀਕ ਹੈ ਵੀਰੇ।
ਉਹ ਮਾਸਟਰ ਬੈੱਡਰੂਮ ਉੱਧਰ ਆ ਗਿਆ ਜੀ। ਤੇ ਇੱਧਰ ਨਾਲ ਇਹਦੇ ਪੋਰਚ ਆ ਗਿਆ, ਮੂਹਰੇ ਪੋਰਚ ਦਿੱਤਾ ਹੋਇਆ ਜੀ।
ਜੀ ਵੀਰੇ।
ਤੇ ਆ ਇੱਧਰ ਪੋਰਚ ਆ ਗਿਆ ਜੀ।
ਅੱਛਾ, ਇਹ ਪੋਰਚ ਨੂੰ ਅਲੱਗ ਜਗ੍ਹਾ ਕੱਢਤੀ ਵੀਰੇ ਇੱਥੋਂ।
ਹਾਂਜੀ ਹਾਂਜੀ।
ਠੀਕ ਹੈ ਠੀਕ ਹੈ। ਬਾਕੀ ਮਤਲਬ ਇਹ ਏਰੀਆ ਤੁਸੀਂ ਬੈੱਡਰੂਮ ਵਜੋਂ ਯੂਜ਼ ਨਹੀਂ ਕੀਤਾ?
ਨਹੀਂ ਨਹੀਂ ਜੀ, ਇੱਕ ਇੱਧਰ ਬੈੱਡਰੂਮ ਆ ਗਿਆ ਜੀ।
ਠੀਕ ਹੈ ਜੀ। ਜੀ
ਤੇ ਆ ਮੂਹਰੇ ਇੱਧਰ ਬਾਲਕੋਨੀ ਆ ਗਈ, ਉੱਧਰ ਬਣੀ ਵੀ ਹੈ ਜੀ।
ਠੀਕ ਹੈ ਠੀਕ ਹੈ ਭਰਾ।
ਹਾਂਜੀ
ਬਾਕੀ ਡਿਜ਼ਾਈਨਿੰਗ ਬਾਈ ਪੂਰੀ ਜਿਵੇਂ ਆਪਾਂ ਦੇਖ ਰਹੇ ਹਾਂ ਕਿ ਪਲਾਸਟਰ ਪਲੂਸਟਰ ਦੀ ਜਾਂ ਗਲਾਈਆਂ ਬਣਾਈਆਂ ਨੇ, ਪੂਰਾ ਵਧੀਆ ਬਣਾਈਆਂ ਨੇ ਬਾਈ। ਇਹ ਕਿੱਥੋਂ ਸੀਗੇ ਮਿਸਤਰੀ ਵੀਰੇ?
ਹਾਂਜੀ ਹਾਂਜੀ। ਇਹ ਰੱਲੇ ਤੋਂ ਸੀਗਾ ਜੀ ਮੁੰਡਾ।
ਅੱਛਾ ਵੀਰੇ, ਕਿਵੇਂ ਕੰਮ ਵਧੀਆ ਵੀਰੇ ਕੀਤਾ?
ਹਾਂਜੀ। ਮਿਸਤਰੀ ਪੂਰਾ ਵਧੀਆ ਕੰਮ ਹੈ ਜੀ ਉਹਨਾਂ ਦਾ, ਵਧੀਆ ਕੰਮ।
ਕਿੰਨੇ ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਵੀਰੇ ਉਹਨਾਂ ਨੇ ਕੀਤਾ ਚਲਾਈ ਦਾ ਕੰਮ?
ਇਹ ਇੱਕ ਸੌ ਵੀਹ ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਹੋਇਆ ਹੋਇਆ ਚਿਨਾਈ ਦਾ ਕੰਮ, ਵਿੱਚ ਇਹ ਪਲਾਸਟਰ ਸਾਰਾ ਕੰਪਲੀਟ ਜੀ।
ਅੱਛਾ ਵੀਰੇ, ਠੀਕ ਹੈ ਵੀਰੇ।
ਹਾਂਜੀ। ਆ ਇੱਧਰ ਬੈੱਡਰੂਮ ਆ ਆ ਗਿਆ ਜੀ।
ਠੀਕ ਹੈ ਵੀਰੇ।
ਇਹ ਕੰਮ ਚੱਲੀ ਜਾ ਰਿਹਾ ਜੀ ਹਲੇ।
ਬਿਜਲੀ ਦਾ ਚੱਲੀ ਜਾਂਦਾ ਹੈ ਜੀ?
ਨਹੀਂ, ਇਹ ਇੱਧਰ ਹੀ ਚੱਲੀ ਜਾਂਦਾ ਜੀ, ਵਾਸ਼ਰੂਮ ਦਾ ਕੰਮ ਚੱਲੀ ਜਾਂਦਾ ਜੀ ਹਲੇ।
ਅੱਛਾ ਜੀ, ਵਾਸ਼ਰੂਮ ਦਾ ਕੰਮ ਚੱਲੀ ਜਾਂਦਾ।
ਹਾਂਜੀ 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 ਹਾਂਜੀ।
ਇਹ ਜਾਣੀ ਕਿ ਮਾਸਟਰ ਬੈੱਡਰੂਮ ਆ ਗਿਆ, ਇੱਥੇ ਨਾਲ ਤੁਹਾਡਾ ਡਰੈਸਿੰਗ ਤੇ ਬਾਥਰੂਮ ਅਟੈਚ ਆ ਗਿਆ ਜੀ। ਠੀਕ ਹੈ ਵੀਰੇ।
ਤੇ ਇੱਧਰ ਪਿੱਛੇ ਇਹ ਜ ਇਹ ਬੈਕ ਸਾਈਡ ਜਗ੍ਹਾ ਰਹਿ ਗਈ ਜੀ, ਇਹ ਖਾਲੀ ਆ ਜਗ੍ਹਾ ਜੀ।
ਬੈਕ ਸਾਈਡ ਤੇ ਵੀਰੇ? ਠੀਕ ਹੈ ਜੀ।
ਹਾਂਜੀ
ਤੇ ਬਾਕੀ ਉੱਪਰ ਨੂੰ ਉਹ ਦੇਤਾ ਆਪਾਂ ਨੇ, ਪੌੜੀਆਂ ਇੱਥੋਂ ਵੀ ਦਿੱਤੀਆਂ ਬਾਹਰ ਦੀ ਜੀ।
ਹਾਂਜੀ, ਉੱਪਰ ਨੂੰ ਪੌੜੀਆਂ ਦੇਤੀ ਜੀ।
ਠੀਕ ਹੈ ਠੀਕ ਹੈ ਜੀ। ਸੋ ਦੋਸਤੋ ਆਸ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਕੁੱਲ ਕੋਠੀ ਦੇ ਉੱਤੇ ਅਠਾਰਾਂ ਕੁ ਲੱਖ ਰੁਪਏ ਦਾ ਖਰਚਾ ਆ ਗਿਆ, ਬਾਈ ਸੌ ਸਕੁਅਰ ਫੀਟ ਦੇ ਵਿੱਚ ਬਣੀ ਹੋਈ ਹੈਗੀ ਬਾਈ ਹੁਣਾਂ ਦੀ। ਤੇ ਟੋਟਲ ਚਾਰ ਬੈੱਡਰੂਮ ਆ ਗਏ, ਦੋ ਉੱਪਰ ਆ ਗਏ, ਦੋ ਨੀਚੇ ਆ ਗਏ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਘੱਟ ਜਗ੍ਹਾ ਦੇ ਵਿੱਚ ਘੱਟ ਖਰਚੇ ਵਿੱਚ ਬਣੀ ਹੋਈ ਬਾਈ ਹੁਣਾਂ ਦੀ ਕੋਠੀ ਆ, ਤੇ ਲਗਭਗ ਪੱਚੀ ਛੱਬੀ ਲੱਖ ਦੇ ਵਿੱਚ ਇਹ ਕੰਪਲੀਟ ਹੋ ਜੂਗੀ ਵੀਰੇ।
ਹਾਂਜੀ, ਪੱਚੀ ਛੱਬੀ ਲੱਖ ਕੰਪਲੀਟ ਹੋ ਜੂਗੀ ਜੀ।
ਜੀ
ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ, thank you.